ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲੋ ਜੀ ਵਾਹਿਗੁਰੂ ਜੀ, ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਆਪਾਂ। ਕੇਨੀਆਂ ਧੋਤੀਆਂ ਤੇ ਧੋ ਕੇ ਰੱਖਤੀਆਂ। ਇੱਧਰ ਮਾਣੋ ਬਿੱਲੀ ਖੇਡਦੀ ਤੀ, ਇਹਦੀ ਵੀਡੀਓ ਬਣਾਉਂਦੀ ਤੀ। ਲੋ ਜੀ, ਹੁਣ ਘੜਾ ਵੀ ਭਰ ਦਈਏ ਪਾਣੀ ਦਾ, ਤੇ ਉਹ ਗਏ ਨੇ ਦੁੱਧ ਪਾਉਣ। ਵੱਡੀ ਕੇਨੀ ਮਾਂਜਤੀ, ਬਾਲਟੀ ਮਾਂਜਤੀ ਇਹਨੇ। ਕੇਨੀਆਂ ਆਉਣਗੀਆਂ ਉਦੋਂ ਮਾਂਜਾਂਗੇ। ਹੁਣ ਘੜਾ ਪਾ ਕੇ ਰੱਖਦਾ, ਪਾਣੀ ਦਾ ਭਰਦਾ, ਤੇ ਫਿਰ ਫਰਿੱਜ ਦਾ ਘੱਟ ਪੀਂਦੇ ਆਪਾਂ, ਇਹਦਾ ਹੀ ਪੀਂਦੇ ਹਾਂ ਘੜੇ ਦਾ। ਰੱਖੀ ਵੀ ਆ ਜੀਂਦ, ਆਪਾਂ ਜੀਂਦ ਪਾ ਕੇ ਤੇ ਇਹਦੇ ਵਿੱਚ ਰੱਖਦੀ ਹਾਂ ਮੈਂ ਪਾਣੀ। ਘੜਾ ਠੰਡਾ ਰਹੇ ਇਹਦੇ ਕਰਕੇ ਮੈਂ ਜੀਂਦ ਪਾ ਕੇ ਟਾਪੇ 'ਚ ਪਾ ਕੇ ਰੱਖਤਾ, ਐਵੇਂ ਠੰਡਾ ਰਹਿੰਦਾ ਫਰਿੱਜ ਨਾਲੋਂ। ਮੈਂ ਤਾਂ ਇਹੀ ਪੀਂਦੀ ਹਾਂ ਘੜੇ ਦਾ ਹੀ, ਇਹ ਪੀ ਲੈਂਦੇ ਨੇ ਜੇ ਟੂਟੀ ਦਾ ਪੀਣਾ। ਅੱਜ ਸਵੇਰੇ ਸਵੇਰੇ ਕੁੱਟਦੇ ਹਾਂ ਚਟਣੀ ਆਪਾਂ, ਤੇ ਪਿਆਜ਼ ਕੱਟ ਲਏ ਆਪਾਂ ਨੇ, ਹਰੀਆਂ ਮਿਰਚਾਂ ਤੇ ਅੰਬੀਆਂ। ਇਹ ਹਰੀਆਂ ਮਿਰਚਾਂ ਤਾਂ ਅੱਡ ਨੇ, ਤੇ ਇੱਧਰ ਪਿਆਜ਼ ਤੇ ਅੰਬੀਆਂ ਕੱਟ ਲਈਆਂ, ਕੱਟ ਕੇ ਧੋ ਕੇ ਸਮਾਰ ਲਏ ਤੇ ਸੁਕਾ ਲੈਣੀ ਇਹਨਾਂ ਨੂੰ, ਪਾਣੀ ਜਿਹਾ ਨਿਚੋੜ ਦੇਣੀ ਇਹਨਾਂ। ਉਸ ਤੋਂ ਬਾਅਦ ਲੋ ਜੀ, ਹੁਣ ਆਪਾਂ ਕੁੱਟਦੇ ਹਾਂ ਚਟਣੀ। ਇਹਦੇ 'ਚ ਕੱਪ 'ਚ ਪਾ ਲਿਆ, ਕੱਪ 'ਚ ਪਾ ਕੇ ਹੁਣ ਚਟਣੀ ਕੁੱਟਦੇ ਹਾਂ ਗ੍ਰਾਈਂਡਰ ਨਾਲ ਜੀ। ਲੋ ਜੀ, ਇੱਧਰ ਧਰਤਾ ਮੱਖਣ ਆਪਾਂ ਨੇ ਗਰਮ। ਇੱਧਰ ਇਹ ਗਰਮ ਹੋ ਜਾਊਗਾ, ਇਹਨੂੰ ਘੱਟ ਕਰ ਦੇਣੀ ਹੈ ਗੈਸ। ਮੈਂ ਗੈਸ ਲਗਾ ਕੇ ਇਹਨੇ ਘੱਟ ਕਰ ਦੇਣੀ ਹੈ। ਇੱਧਰ ਗੈਸ ਗਰਮ ਹੋਈ ਜਾਊਗਾ ਤੇ ਉੱਧਰ ਆਪਾਂ ਕੁੱਟ ਲੈਂਦੇ ਹਾਂ ਹੁਣ ਪੁਦੀਨਾ। ਪੁਦੀਨਾ ਫੇਰ ਕੁੱਟੂੰਗੀ ਸੱਚ, ਪਹਿਲਾਂ ਭਾਂਡੇ ਮਾਂਜਦਾ ਮੈਂ, ਭਾਂਡੇ ਸਾਫ਼ ਕਰਦਾ, ਕੇਨੀਆਂ ਦੁੱਧ ਵਾਲੀਆਂ ਮਾਂਜ ਮਜਾ ਕੇ ਸਾਫ਼ ਕਰਕੇ ਰੱਖਦਾ। ਉਸ ਤੋਂ ਬਾਅਦ ਫਿਰ ਪੁਦੀਨਾ ਲਿਆਉਂਗੀ ਅਤੇ ਫਿਰ ਪੁਦੀਨਾ ਰਗੜੂੰਗੀ, ਵਿੱਚ ਰਲਾ ਲੂੰਗੀ, ਨਾਲੇ ਮਿਕਸ ਕਰ ਲੂੰਗੀ ਚਟਣੀ 'ਚ। ਅਤੇ ਪਿਆਜ਼, ਹਰੀ ਮਿਰਚ ਅਤੇ ਅੰਬੀਆਂ ਦੀ ਚਟਣੀ, ਖੱਟੀ ਮਿੱਠੀ ਚਟਣੀ, ਨਾਲੇ ਪੁਦੀਨਾ ਪਾ ਲੂੰਗੀ। ਅਦਰਕ ਅੱਜ ਹੈ ਨਹੀਂ ਸੀਗਾ, ਉਹ ਚਲੋ ਰਹਿ ਗਿਆ। ਚਲੋ ਪੁਦੀਨਾ ਪਾ ਲੈਂਦੀ, ਅੰਬੀਆਂ ਹੋ ਗਈਆਂ, ਅਤੇ ਵਿੱਚ ਪਾਊਂ ਸ਼ੱਕਰ, ਨੂਣ, ਮਿਰਚ, ਸਾਰੀਆਂ ਚੀਜ਼ਾਂ ਪਾ ਕੇ ਮਿਕਸ ਕਰਕੇ ਖੱਟੀ ਮਿੱਠੀ ਚਟਣੀ। ਅੱਜ ਸਵੇਰੀਓਂ ਚਟਣੀ ਕੁੱਟਾਂਗੇ, ਮਿੱਸੀਆਂ ਲਾ ਲਾਂਗੇ ਰੋਟੀਆਂ ਆਪਣੇ ਲਈ ਅਤੇ ਬੇਟੇ ਲਈ ਦੂਜੀਆਂ, ਨਹੀਂ ਪਰੌਂਠੇ ਲਾ ਦੂੰਗੀ, ਨਹੀਂ ਰੋਟੀਆਂ, ਜਿਹੜੀ ਉਹਨੇ ਖਾਣੀ ਹੋਊਗੀ। ਅਸੀਂ ਤਾਂ ਮਿੱਸੀਆਂ ਖਾ ਲੈਂਦੇ ਹਾਂ, ਚਾਹ ਨਾਲ ਦਹੀਂ ਨਾਲ ਵਧੀਆ ਲੱਗਣਗੀਆਂ ਵੈਸੇ। ਅਤੇ ਲਓ ਜੀ, ਹੁਣ ਭਾਂਡਿਆਂ ਢੀਂਡਿਆਂ ਦਾ ਨਿਬੇੜਤਾ, ਕੰਸ ਸਾਫ਼ ਕਰਤਾ ਨੀ ਆ, ਤਵਾ ਮਾਂਜ ਲਾਂ ਪਹਿਲਾਂ ਮੈਂ। ਤਵਾ ਮਾਂਜ ਕੇ ਗੈਸ 'ਤੇ ਰੱਖ ਦੇਣੀ ਆ। ਉਸ ਤੋਂ ਬਾਅਦ ਕੰਸ ਸਾਫ਼ ਅਤੇ ਪੋਚਾ ਲਗਾ ਦੇਣੀ ਆ, ਨਾਲ ਦੀ ਨਾਲ ਕੰਮ ਨਿਬੜ ਜਵੇ, ਸਾਫ਼ ਹੋ ਜਾਊਗਾ ਪੋਚਾ ਫਿਰ। ਅਤੇ ਲਓ ਜੀ ਵਾਹਿਗੁਰੂ ਜੀ, ਇੱਧਰ ਆਪਣਾ ਘਿਓ ਵੀ ਗਰਮ ਹੋ ਰਿਹਾ ਅਤੇ ਘੱਟ ਕਰਤਾ ਮੈਂ ਵੀ ਜਲ ਨਾ ਜਾਵੇ ਇਹਦੇ ਕਰਕੇ। ਅਤੇ ਇੱਧਰ ਹੁਣ ਪੁਦੀਨਾ ਰਗੜ ਲਈਏ ਆਪਾਂ। ਪੁਦੀਨਾ ਤੋੜ ਲਿਆ, ਪੱਤੇ ਪੱਤੇ ਤੋੜ ਲਈਆਂ, ਸਾਫ਼ ਕਰ ਲਿਆ। ਹੁਣ ਪੁਦੀਨਾ ਰਗੜਦੇ ਹਾਂ। ਅਤੇ ਲਓ ਜੀ, ਗ੍ਰੈਂਡਰ ਕਰ ਲੈਂਦੀ ਹਾਂ, ਹੁੰਦਾ ਨਹੀਂ। ਹੁਣ ਇਹਦੇ 'ਚ ਥੋੜ੍ਹਾ ਜਿਹਾ ਪਿਆਜ਼ ਪਾ ਲੈਂਦੀ ਹਾਂ ਮੈਂ, ਇਹ ਸੁੱਕੇ ਸੁੱਕੇ ਜਿਹੇ ਰਹਿੰਦੇ ਨੇ। ਥੋੜ੍ਹਾ ਜਿਹਾ ਪਿਆਜ਼ ਪਾ ਕੇ ਰਗੜ ਲਿਆ, ਵਿੱਚ ਇਹ ਮਸਾਲਾ ਰਲਾ ਲਿਆ ਜਿਹੜਾ ਮੈਂ ਪਿਆ ਪਹਿਲਾਂ ਹਰੀ ਮਿਰਚ, ਅਤੇ ਪਿਆਜ਼, ਅੰਬੀਆਂ ਰਗੜੀਆਂ ਸੀਗੀਆਂ, ਉਹ ਵਿੱਚ ਰਲਾ ਲਿਆ ਅਤੇ ਇੱਧਰ ਘਿਓ ਵੀ ਆਪਣਾ ਗਰਮ ਹੋ ਗਿਆ। ਆਲੇ ਦੁਆਲੇ ਮੈਂ ਲੱਸੀ ਜਿਹੀ ਸੀਗੀ, ਚਮਚਾ ਫੇਰਦੀ ਸੀਗੀ ਚੰਗੀ ਤਰ੍ਹਾਂ, ਮੈਂ ਕਿਹਾ ਸਾਫ਼ ਹੋ ਜੂਗਾ, ਫਿਰ ਰਿੱਝ ਜੂਗਾ ਚੰਗੀ ਤਰ੍ਹਾਂ ਇਹ। ਅਤੇ ਲਓ ਜੀ, ਹੁਣ ਤਵਾ ਕਰਦੇ ਹਾਂ ਸਿੱਧਾ ਆਪਾਂ, ਆਟਾ ਗੁੰਨ ਕੇ ਪਹਿਲਾਂ ਰੱਖਤਾ ਸੀਗਾ। ਚਟਣੀ ਆਪਣੀ ਤਿਆਰ ਹੈ। ਇਹਦੇ ਵਿੱਚ ਫਿਰ ਦੱਸਦਾ, ਪਿਆਜ਼, ਅੰਬੀਆਂ, ਹਰੀ ਮਿਰਚ, ਸ਼ੱਕਰ, ਨੂਣ ਅਤੇ ਪੰਜ ਛੇ ਚੀਜ਼ਾਂ ਦੀ ਆਪਾਂ ਨੇ ਚਟਣੀ ਕੁੱਟ ਲਈ ਖੱਟੀ ਮਿੱਠੀ। ਅਤੇ ਲਓ ਜੀ, ਇਹ ਕੱਪ ਭਰ ਕੇ ਹੁਣ ਆਪਾਂ ਲੱਗਦੇ ਹਾਂ ਰੋਟੀ। ਰੋਟੀਆਂ ਪਹਿਲਾਂ ਬੇਟੇ ਲਈ ਦੂਜੀਆਂ ਹੀ ਲਾ ਦਾਂ, ਮਿੱਸੀਆਂ ਤਾਂ ਫਿਰ ਉਹ ਖਾਂਦਾ ਨਹੀਂ ਹੈਗਾ, ਨਖਰੇ ਬੜੇ ਕਰਦਾ ਏ। ਅਤੇ ਫਿਰ ਆਪਣੀਆਂ ਲਾ ਦੂੰਗੀ ਦੋ ਦੋ ਮਿੱਸੀਆਂ, ਇੱਕ ਇੱਕ, ਤਿੰਨ ਚਾਰ ਮਿੱਸੀਆਂ ਲਾ ਲੂੰਗੀ, ਜੇ ਖਾਣੀ ਹੋਊ, ਜਿਹੜੇ ਨੇ ਖਾਣੀ ਹੋਊ ਖਾ ਲੈਣਗੇ, ਨਹੀਂ ਇੱਕ ਅੱਧੀ ਫਿਰ ਦੁਪਹਿਰੇ ਖਾ ਲਾਂਗੇ, ਚਾਹ ਨਾਲ ਖਾ ਲੈਂਦੀ ਹਾਂ ਦੁਪਹਿਰੇ। ਸਬਜ਼ੀ ਸ਼ਾਮ ਨੂੰ ਬਣਾ ਲੈਂਦੀ ਹਾਂ ਮੈਂ, ਸਵੇਰੇ ਸਾਵਰ ਅਤੇ ਬੇਟਾ ਸਵੇਰੀਓਂ ਚਲੀ ਜਾਂਦਾ, ਸ਼ਾਮ ਨੂੰ ਆਉਂਦਾ, ਫਿਰ ਸਬਜ਼ੀ ਸ਼ਾਮ ਨੂੰ ਬਣਾਉਂਦੀ ਹਾਂ। ਦਿਨ 'ਚ ਕੋਈ ਖਾਂਦਾ ਨਹੀਂ, ਫਿਰ ਦੁਪਹਿਰਾ ਪਕਾ ਕੇ ਕੀ ਕਰੂਗਾ? ਅਸੀਂ ਹੁੰਦੇ ਹਾਂ ਇੱਕ ਅੱਧੀ, ਫਿਰ ਚਾਹ ਨਾਲ ਖਾ ਲਈਦੀ ਆ ਤੀਏ ਪਹਿਰ ਆਪਣੀ। ਅਤੇ ਲਓ ਜੀ ਵਾਹਿਗੁਰੂ ਜੀ, ਹੁਣ ਰੋਟੀ ਲਾ ਕੇ ਫਿਰ ਹੋਰ ਕੰਮ ਹੋ ਜਾਂਦੇ ਨੇ, ਸਾਫ਼ ਸਫਾਈ। ਅਤੇ ਪਹਿਲਾਂ ਮੈਂ ਰੋਟੀ ਲਾ ਦਾਂ ਹੁਣ, ਇੱਕ ਤਾਂ ਇਹ ਮੋਟਰ 'ਤੇ ਜਾਂਦੇ ਨੇ, ਉਹਦੇ ਕਰਕੇ ਐਂ ਹੋ ਜਾਂਦਾ ਵੀ ਰੋਟੀਆਂ ਲਾ ਦਈਏ ਪਹਿਲਾਂ। ਲਓ ਜੀ, ਕਣਕ ਦੀਆਂ ਤਾਂ ਲਾ ਲਈਆਂ ਸੀਗੀਆਂ, ਕੰਮ ਨਿਬੜ ਗਿਆ। ਅਤੇ ਹੁਣ ਲਾ ਦਾਂ ਮੈਂ ਇਹ ਮੱਕੀ ਦੀਆਂ ਮਿੱਸੀਆਂ, ਮੱਕੀ ਦੀਆਂ ਨਹੀਂ, ਮਿੱਸੀਆਂ ਹੋ ਗਈਆਂ। ਚਾਰ ਰੋਟੀਆਂ ਮਿੱਸੀਆਂ ਲਾ ਲੈਂਦੇ ਹਾਂ ਅਤੇ ਫਿਰ ਖਾ ਲਾਂਗੇ ਪਾ ਕੇ। ਘਿਓ ਵੀ ਗਰਮ ਹੋ ਗਿਆ, ਢੱਕਤਾ ਮੈਂ, ਢੱਕ ਕੇ। ਮੱਖਣ ਵੀ ਹੈਗਾ ਵੈਸੇ ਤਾਂ ਪਿਆ। ਅਤੇ ਲੋ ਜੀ, ਇਹ ਤਾਂ ਮੋਟਰ 'ਤੇ ਗਏ ਨੇ, ਜਦੋਂ ਆਉਣਗੇ ਦੇਖੀ ਜਾਊ। ਬੇਟਾ ਲੰਘ ਗਿਆ ਪਤਾ। ਅਤੇ ਇੰਨੇ ਆਪਾਂ ਹੁਣ ਰੋਟੀ ਲਾ ਕੇ ਪਹਿਲਾਂ ਰੋਟੀ ਉਹ ਖਾਂਦੇ ਹਾਂ, ਚਟਣੀ ਨੂੰ ਦੇਖ ਕੇ ਭੁੱਖ ਲੱਗੀ ਆਈ। ਅਤੇ ਲੋ ਜੀ, ਹੁਣ ਪਾ ਲਈ ਚਟਣੀ ਕੌਲੀ 'ਚ, ਅਤੇ ਕੌਲੀ 'ਚ ਚਟਣੀ ਪਾ ਕੇ ਹੁਣ ਇਹਦੇ 'ਚ ਪਾ ਲੈਂਦੇ ਆਪਾਂ, ਢੱਕਤਾ ਡੱਬਾ, ਘਿਓ। ਘਿਓ, ਦੇਸੀ ਘਿਓ ਪਾ ਲੈਂਦੇ ਹਾਂ ਹੁਣ, ਅੱਜ ਗਰਮ ਕਰਿਆ ਵਾ, ਆਪਾਂ ਦੇਸੀ ਘਿਓ ਹੀ ਪਾ ਲੈਂਦੇ ਇਹਦੇ ਵਿੱਚ। ਸਰਦਾਰ ਸਾਹਿਬ ਵੀ ਆ ਗਏ, ਕਹਿੰਦੇ ਮੈਂ ਵੀ ਖਾਣੀ ਆ ਰੋਟੀ, ਮੈਨੂੰ ਵੀ ਲਿਆ ਦੇ। ਚਲੋ ਜੀ, ਫਿਰ ਮੈਂ ਚਟਣੀ ਪਾ ਲਈ, ਚਟਣੀ ਦੇ ਵਿੱਚ ਪਾ ਲੈਣੀ ਆ ਘਿਓ ਅਤੇ ਹੁਣ ਖਾਂਦੇ ਹਾਂ ਉੱਧਰ ਬਹਿ ਕੇ ਲਿਜਾ ਕੇ। ਅਤੇ ਇਹਨੂੰ ਫੇਰ ਪੁਣੂੰਗੀ ਮੈਂ ਆਥਣੇ। ਅਤੇ ਲੋ ਜੀ ਵਾਹਿਗੁਰੂ ਜੀ, ਸਵੇਰ ਦੇ ਕੰਮ ਨਿਬੇੜ ਕੇ ਆਰਾਮ ਕਰਿਆ, ਹੁਣ ਦੁਪਹਿਰ ਦੀ ਬਣਾਉਂਦੇ ਹਾਂ ਚਾਹ। ਅਤੇ ਚਾਹ ਬਣਾ ਲਈ ਅਤੇ ਇੱਧਰ ਹੁਣ ਆਪਾਂ ਇਹ ਘਿਓ ਪੁਣ ਦਿੰਦੇ ਹਾਂ, ਠੰਡਾ ਹੋ ਗਿਆ ਏ। ਉਹ ਡੱਬੇ ਤਾਂ ਫੁੱਲ ਨੇ ਹੁਣ ਹੁਣ ਇਹ ਡੱਬਾ ਲੱਭ ਕੇ ਲਿਆਂਦਾ। ਪਹਿਲਾਂ ਤਾਂ ਮੈਂ ਸਾਫ਼ ਕਰਕੇ ਰੱਖੇ ਵੇ ਨੂੰ, ਉਂਝ ਤਾਂ ਮੇਰੇ ਇਹ ਪਹਿਲਾਂ ਘਿਓ ਵਾਲੇ ਸੀਗੇ, ਉਦੋਂ ਮੈਂ ਖਾਲੀ ਕਰਤੇ ਸੀਗੇ ਜਦੋਂ ਪੰਜੀਰੀ ਬਣਾਈ ਸੀ, ਪਿੰਨੀਆਂ ਬਣਾਈਆਂ ਸੀਗੀਆਂ ਪੰਜੀਰੀ। ਅਤੇ ਹੁਣ ਇਹ ਧੋ ਕੇ ਸਮਾਰ ਕੇ ਰੱਖੇ ਵੇ ਨੇ। ਹੁਣ ਇਹ ਨਵਾਂ ਘਿਓ ਆ, ਉਹ ਪੰਜ ਕਿਲੋ ਵਾਲਾ ਭਰ ਗਿਆ, ਛੇ ਵਾਲਾ, ਇਹ ਵੀ ਤਿੰਨ ਚਾਰ ਕਿਲੋ ਵਾਲਾ ਇਹ 'ਚ ਪਾ ਦੂੰਗੀ ਜਿਹੜਾ ਪੀਪੇ ਵਾਲਾ।
ਉਹ ਪਹਿਲਾਂ ਵਰਤ ਲਾਂਗੇ ਆਪਾਂ। ਉਹ ਚਲੋ ਪੁਰਾਣਾ ਹੋ ਗਿਆ, ਹੁਣ ਨਵਾਂ ਹੋ ਗਿਆ ਨਾਲ ਦੀ ਨਾਲ। ਫਿਰ ਸਿਆਲ 'ਚ ਉਹਦੀ ਪੰਜੀਰੀ ਬਣਾ ਲਾਂਗੇ ਪੀਪੇ ਵਾਲੇ 'ਚ, ਇਹ ਵਰਤਿਆ ਜਾਊ ਬਾਅਦ 'ਚ ਅਤੇ ਖਾਇਆ ਜਾਊਗਾ ਤਾਜ਼ਾ। ਅਤੇ ਲੋ ਜੀ, ਹੁਣ ਪੁਣਦਾ ਨੇ ਇਹਨੂੰ ਆਪਾਂ। ਪੁਣਦੀ ਮੈਂ ਦੋ ਪੌਣੀਆਂ ਨਾਲ ਪੁਣ ਦਨੀ ਆ, ਫਿਰ ਹੇਠਾਂ ਦੂਜੀ ਪਲਾਸਟਿਕ ਦੀ ਲਾ ਦਨੀ ਆ, ਬਰੀਕ ਲੱਸੀ ਜੀ ਫਿਰ ਨੀਚੇ ਨਹੀਂ ਜਾਂਦੀ ਇਹਦੇ ਵਿੱਚ ਘਿਓ ਦੇ। ਅਤੇ ਲੋ ਜੀ, ਇਹਦੇ ਵਿੱਚ ਹੀ ਰਹਿ ਜੂਗਾ, ਦੇਖੋ ਵਧੀਆ ਇਹਦੇ ਵਿੱਚ ਹੀ ਰਹਿ ਗਈ। ਨਿਚੋੜ ਤੀ, ਨਿਚੋੜ ਕੇ ਸਮਾਰ ਕੇ ਹੁਣ ਢੱਕਣ ਲਗਾ ਕੇ ਰੱਖ ਦਈਏ ਅਤੇ ਕਿੱਲੋ ਸਾਰਾ ਹੋ ਗਿਆ ਆਪਣਾ ਘਿਓ ਵਧੀਆ। ਅਤੇ ਹੁਣ ਇਹ ਆਪਾਂ ਕੱਟਦੇ ਹਾਂ ਖਰਬੂਜਾ, ਖਰਬੂਜੇ ਨੂੰ ਕੱਟਦੇ ਹਾਂ ਵਿੱਚੋਂ, ਕੱਟ ਕੇ ਇਹ ਰੁੜੀ ਜਾਂਦਾ ਇੱਕ ਤਾਂ। ਅਤੇ ਲੋ ਜੀ, ਪੀਸ ਕੱਟ ਲਏ ਇਹਦੇ ਅਤੇ ਪੀਸ ਕੱਟ ਕੇ ਬਣਾ ਕੇ ਹੁਣ ਇਹ ਖਾ ਕੱਢ ਲਏ ਬੀ ਅੱਡ, ਬੀ ਕੱਢ ਕੇ ਬਰੀਕ ਬਰੀਕ ਕੱਟ ਲਏ। ਇੱਧਰ ਧਰ ਲਿਆ ਆਪਾਂ ਪਾਣੀ, ਪਾਣੀ ਪਾ ਲਿਆ ਕੜਾਹੀ 'ਚ, ਪਾਣੀ ਪਾ ਕੇ ਇੱਕ ਇੱਧਰ ਧਰ ਲਿਆ ਆਪਾਂ ਨੇ ਪਾਣੀ। ਇੱਧਰ ਬਣਾਵਾਂਗੇ ਆਪਾਂ ਚਾਹਣੀ ਅਤੇ ਉੱਧਰ ਉਹਨਾਂ ਨੂੰ ਉਬਾਲਦੇ ਹਾਂ, ਜਿਵੇਂ ਆਪਾਂ ਨੇ ਤਰਬੂਜ ਦੇ ਛਿਲਕਿਆਂ ਤੋਂ ਬਣਾਏ ਸੀਗੇ ਚੈਰੀ। ਅਤੇ ਲਓ ਜੀ, ਇਹਦੇ 'ਚ ਪਾ ਦਾਂ ਚੀਨੀ, ਮੈਂ ਤਿੰਨ ਚਾਰ ਕੱਪ ਪਾ ਦੇਣੀ ਆ। ਛੋਟੇ ਛੋਟੇ ਇਹ ਚਮਚੇ ਜਿਹੇ ਰੱਖੇ ਵੇ ਨੇ ਮੇਰੇ ਮਿੱਠੇ ਵਾਲਿਆਂ 'ਚ। ਅਤੇ ਲਓ ਜੀ, ਚਮਚਾ ਵਿੱਚ ਡਿੱਗ ਗਿਆ ਸੀਗਾ, ਗਰਮ ਵੀ ਹੋ ਗਿਆ ਪਾਣੀ। ਅਤੇ ਇੱਧਰੋਂ ਉਬਾਲ ਲਿਆ ਆਪਾਂ, ਦੇਖੋ ਉਬਲ ਗਏ ਨੇ ਵਧੀਆ ਅਤੇ ਵਧੀਆ ਰਿੱਝ ਗਏ ਨੇ। ਹੁਣ ਇਹ ਪੌਣੀ 'ਚ ਪੁਣ ਦੇਣੀ ਆ ਮੈਂ ਵੱਡੀ 'ਚ, ਇਹਨੂੰ ਵੱਡੀ ਪੌਣੀ 'ਚ ਪੁਣ ਦੇਣੀ ਆ। ਅਤੇ ਇੱਧਰ ਹੁਣ ਰਿੰਨਦੀ ਹਾਂ ਮੈਂ ਹਲੇ ਚਾਹਣੀ ਨੂੰ ਥੋੜ੍ਹਾ ਜਿਹਾ ਚਿਰ ਰਿੰਨਾਂਗੇ, ਹਲੇ ਤਾਂ ਚੀਨੀ ਵੀ ਨਹੀਂ ਰਿੱਝੀ, ਹੁਣ ਜੇ ਤਾਂ ਰਿੱਝਣ ਲੱਗ ਗਿਆ, ਹਲੇ ਚੀਨੀ ਨਹੀਂ ਰਿੱਝੀ ਪਰ। ਅਤੇ ਹੁਣ ਇਹਨੂੰ ਉਬਾਲ ਲਈਏ ਚੰਗੀ ਤਰ੍ਹਾਂ। ਅਤੇ ਮੈਂ ਦੇਖਦੀ ਸੀਗੀ ਇੱਕਣ ਵੀ ਤਾਰ ਜਿਹੀ ਬਣਦੀ ਆ ਜੀ ਇੱਕ, ਜਦੋਂ ਤਾਰ ਜਿਹੀ ਬਣਨ ਲੱਗ ਜੂਗੀ ਫਿਰ ਚਾਹਣੀ ਬਣ ਜੂਗੀ ਵਧੀਆ ਆਪਣੀ। ਹਲੇ ਹੋਰ ਰਿੰਨਦੀ ਹਾਂ ਮੈਂ ਥੋੜ੍ਹੀ ਜਿਹੀ, ਹਲੇ ਕੱਚੇ ਜਿਹੇ ਨੇ। ਅਤੇ ਲਓ ਜੀ, ਆਪਾਂ ਹੁਣ ਇੱਧਰ ਰਿੰਨੀਏ ਹਲੇ ਹੋਰ ਥੋੜ੍ਹਾ ਟਾਈਮ। ਇੱਧਰ ਇਹ ਹੁਣ ਸਾਣ ਲੈਂਦੇ ਆਪਾਂ ਇਹਦੇ ਵਿੱਚ ਪੌਣੀ 'ਚ। ਇਹ ਵੀ ਰਿੱਝ ਗਏ ਵਧੀਆ, ਚਿੱਟੇ ਚਿੱਟੇ ਨੇ, ਉਹ ਹਰੇ ਹਰੇ ਸੀਗੇ ਤਰਬੂਜ ਵਾਲੇ ਅਤੇ ਇਹ ਹੈਗੇ ਚਿੱਟੇ ਚਿੱਟੇ ਖਰਬੂਜੇ ਕਰਕੇ। ਖਰਬੂਜੇ ਦੇ ਵਿੱਚੋਂ ਵਿੱਚੋਂ ਕੱਢ ਕੇ ਖਾ ਲਿਆ ਅਤੇ ਇਹਨੂੰ ਹੁਣ ਉਬਾਲ ਲਿਆ ਆਪਾਂ ਨੇ। ਉਬਾਲ ਕੇ ਪੁਣ ਲਾਂਗੇ ਇਹਨਾਂ ਨੂੰ ਵੀ, ਇਹਨਾਂ ਨੂੰ ਪੁਣ ਲਾਂਗੇ। ਅਤੇ ਇੱਧਰ ਇਹ ਬਣ ਗਈ ਸੀਗੀ ਤਾਰ, ਦੇਖਦੀ ਸੀਗੀ ਮੈਂ ਚਾਹਣੀ ਬਣ ਗਈ ਕਿ ਨਾ ਹਲੇ।
ਦੇਖਦੀ ਸੀਗੀ ਮੈਂ, ਹਲੇ ਕੱਚੀ ਜਿਹੀ ਆ, ਹਲੇ ਹੋਰ ਬਣ ਜਾਣ ਦੇ, ਹੋਰ ਰਿੱਝ ਜਾਣ ਦੇ। ਚਲੋ ਇਹਨੇ ਹੋਰ ਰਿੱਝ ਜਾਣੀ ਹੈ, ਰਿੰਨ ਲੈਣੀ ਇੱਥੇ ਖੜ੍ਹ ਕੇ ਲਵੇ ਥੋੜ੍ਹਾ ਟਾਈਮ। ਲਓ ਜੀ, ਇਹ ਕੌਲੀਆਂ ਲੈ ਲਈਆਂ ਮੈਂ ਦੋ। ਹੁਣ ਦੇਖਦੀ ਸੀਗੀ ਇਹ ਬਣ ਰਿਹਾ, ਦੇਖੋ ਵਧੀਆ ਬਣ ਗਿਆ। ਅਤੇ ਹੁਣ ਮੈਂ ਕੌਲੀਆਂ 'ਚ ਪਾ ਲੂੰਗੀ ਇਹਨਾਂ ਨੂੰ ਦੋਨਾਂ 'ਚ ਅੱਡ ਅੱਡ, ਦੋ ਕੌਲੀਆਂ 'ਚ ਪਾਉਂਗੀ, ਦੋ ਰੰਗ ਦੇ ਬਣਾਉਂਗੀ, ਜਿਵੇਂ ਉੱਦਣ ਬਣਾਏ ਸੀਗੇ ਤਰਬੂਜ ਦੇ। ਅੱਜ ਖਰਬੂਜਿਆਂ ਦੀਆਂ ਚੈਰੀਆਂ ਬਣਾਵਾਂਗੇ, ਉਹ ਬਹੁਤ ਵਧੀਆ ਬਣੀਆਂ ਨੇ। ਕੱਲ੍ਹ ਪਰਸੋਂ ਉਹ ਬਨਾਨਾ ਸ਼ੇਕ ਬਣਾ ਲੈਂਦੇ ਹਾਂ ਜਦੋਂ, ਉਹਦੇ ਵਿੱਚ ਪਾਏ ਸੀਗੇ, ਖਾਧੇ ਸੀਗੇ, ਵਧੀਆ ਬਣਦੀ ਆ। ਘਰੇ ਬਣਾਏ ਸੀਗੇ ਅਤੇ ਅੱਜ ਇਹਨੂੰ ਬਣਾਉਣੀ ਆ। ਅਤੇ ਲੋ ਜੀ, ਹੁਣ ਵਧੀਆ ਰਿੱਝ ਗਿਆ, ਹੁਣ ਲਾਹ ਲੈਣੀ ਇਹਨੂੰ ਥੋੜ੍ਹਾ ਜਿਹਾ ਦੇਖ ਕੇ। ਗਾੜ੍ਹਾ ਜਿਹਾ ਬਣ ਗਿਆ, ਫਰਕ ਪੈ ਗਿਆ ਹੁਣ ਤਾਂ ਵਧੀਆ। ਇਹ ਦੇਖੋ ਬਣ ਗਈ ਆ ਤਾਰ, ਹੁਣ ਤਾਂ ਲਾਲ ਬਣਦੀ ਆ। ਲੋ ਜੀ, ਇਹਨਾਂ ਨੂੰ ਹੁਣ ਪੁਣ ਲੈਣੀ ਆ ਮੈਂ ਇਹਦੇ 'ਚ, ਪੋਣੀ 'ਚ ਪੁਣਦੀ ਹਾਂ। ਅਤੇ ਲੋ ਜੀ, ਵੱਡੀ ਪੋਣੀ 'ਚ ਪੁਣ ਲਾ ਹੁਣ ਇਹਨੂੰ। ਅਤੇ ਇਹਦੇ ਵਿੱਚ ਧਰ ਲਈ ਮੈਂ ਵੱਡੀ ਪੋਣੀ ਅਤੇ ਇਹਨੂੰ ਪੁਣਾ, ਪੁਣ ਕੇ ਫਿਰ ਪਾਣੀ ਨੁੱਚੜ ਜੂਗਾ ਇਹਦਾ। ਅਤੇ ਲੋ ਜੀ, ਪਾਣੀ ਨੁੱਚੜ ਗਿਆ, ਝਾਰਨੀ 'ਚ ਪਾਤੀ ਸੀਗੀ ਮੈਂ ਸਾਰੇ ਇਕੱਠੇ ਹੀ। ਇਹ ਦੇਖੋ ਕਿੰਨਾ ਪਾਣੀ ਨਿਕਲ। ਅਤੇ ਹੁਣ ਆਪਾਂ ਨੂੰ ਇਹ ਦੋ ਕੌਲੀਆਂ 'ਚ ਪਾ ਲਿਆ ਮੈਂ ਅੱਡ ਅੱਡ। ਇਹ ਹੈਗੇ ਤਾਂ ਤੁਸੀਂ ਥੋੜ੍ਹੇ ਹੀ ਨੇ ਵੈਸੇ, ਉਹਨਾਂ ਨਾਲੋਂ ਘੱਟ ਆ। ਦੋ ਕੌਲੀਆਂ 'ਚ ਪਾ ਲਿਆ ਅੱਡ ਅੱਡ। ਅਤੇ ਹੁਣ ਇਹਦੇ 'ਚ ਇਹ ਪਾ ਦੇਣੀ ਮੈਂ ਚਾਹਣੀ ਉੱਪਰੋਂ ਝਾਰਨੀ 'ਚੋਂ, ਦੋ ਇਹਦੇ ਨਾਲ ਚਮਚੇ ਨਾਲ ਪਾ ਲੈਣੀ ਆ ਝਾਰਨੀ 'ਚ। ਅਤੇ ਲੋ ਜੀ, ਦੋਹਾਂ ਕੌਲੀਆਂ 'ਚ ਪਾ ਲੈਣੀ ਆ, ਪਾਤੀ। ਅਤੇ ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਰੰਗ ਆਪਾਂ। ਅਤੇ ਲੋ ਜੀ, ਇਹ 'ਚ ਪਾਤਾ ਸੰਤਰੀ ਰੰਗ। ਦੇਖੋ ਸੰਤਰੀ ਸੰਤਰੀ ਬਣ ਗਈਆਂ। ਅਤੇ ਇਹ ਦੂਜੇ 'ਚ ਪਾ ਦਿੰਦੇ ਹਾਂ, ਪੀਲੇ ਰੰਗ 'ਚ ਬਣ ਗਈਆਂ, ਪੀਲਾ ਪੀਲਾ। ਅਤੇ ਦੂਜੇ 'ਚ ਪਾ ਦਿੰਦੇ ਹਾਂ ਇਹ ਆਪਾਂ ਲਾਲ, ਜਿਵੇਂ ਜਲੇਬੀਆਂ ਹੁੰਦੀਆਂ ਨੇ, ਇਹਦੇ ਵਿੱਚ ਪਾ ਦਿੰਦੇ ਹਾਂ ਇਹ ਲਾਲ ਰੰਗ। ਅਤੇ ਲੋ ਜੀ, ਇਹਦੇ 'ਚ ਪਾਤਾ ਲਾਲ ਰੰਗ ਚਮਚੇ ਦੀ ਡੰਡੀ ਨਾਲ। ਅਤੇ ਹੁਣ ਇਹਨੂੰ ਰਲਾ ਦਈਏ, ਮਿਕਸ ਕਰ ਦਈਏ ਚੰਗੀ ਤਰ੍ਹਾਂ, ਵਿੱਚ ਰਲ ਜੂਗਾ ਰੰਗ ਜਿਹਾ। ਇਹਨੂੰ ਰਲਾ ਕੇ ਚੰਗੀ ਤਰ੍ਹਾਂ ਹੁਣ ਇਹਨੂੰ ਰੱਖ ਦਾਂਗੇ ਫਰਿੱਜ 'ਚ। ਅੱਜ ਅੱਜ ਬਣਾਤੀ, ਫਰਿੱਜ 'ਚ ਰੱਖਤੀ ਅਤੇ ਕੱਲ੍ਹ ਨੂੰ ਫਿਰ ਕੱਢਾਂਗੇ ਬਾਹਰ, ਕੱਢ ਕੇ ਸੁਕਾ ਲਾਂਗੇ ਗਿਆਰਾਂ ਬਾਰਾਂ ਘੰਟਿਆਂ ਬਾਅਦ। ਅਤੇ ਲੋ ਜੀ, ਇਹ ਖਰਬੂਜਿਆਂ ਦੇ ਬੀਜ ਸੀਗੇ, ਇਹਨੂੰ ਗ੍ਰੈਂਡਰ ਕਰਕੇ ਦਾਲ ਸਬਜ਼ੀ 'ਚ ਬਣਾ ਲਾਂਗੇ, ਪਾ ਲਾਂਗੇ, ਜਿਵੇਂ ਮਗਜ ਹੁੰਦੇ ਨੇ ਉਹ ਚੀਜ਼ ਆ ਇਹ। ਇਹ ਮੈਂ ਧੋ ਲਏ, ਸਵਾਰ ਲਏ, ਇਹਨੂੰ ਮਸਲ ਲੈਣੀ ਆ ਚੰਗੀ ਤਰ੍ਹਾਂ, ਧੋ ਲੈਣੀ ਆ ਇਹਨੂੰ ਚੰਗੀ ਤਰ੍ਹਾਂ। ਇਹ ਦੇਖੋ ਵਧੀਆ ਬਣ ਜਾਂਦੇ ਨੇ। ਇਹਨਾਂ ਨੂੰ ਉਹ ਕਰੂੰਗੀ ਹੁਣ, ਸਾਫ਼ ਕਰ ਲਏ। ਸਾਫ਼ ਕਰਕੇ ਤੇ ਲੋ ਜੀ ਵਾਹਿਗੁਰੂ ਜੀ, ਇਹਨੂੰ ਵੀ ਪਾ ਲਿਆ ਆਪਾਂ ਨੇ। ਇਹ ਹੁਣ ਕੱਢ ਲੈਣੇ ਆ, ਪੁਣ ਲੈਣੇ ਆ। ਕੱਲ੍ਹ ਰੱਖੇ ਸੀਗੇ ਇਹ, ਅੱਜ ਪੁਣ ਲੈਣੀ ਆ ਪੋਣੀ 'ਚ ਅੱਡ ਅੱਡ, ਛੋਟੀਆਂ ਪੋਣੀਆਂ 'ਚ ਪੁਣ ਲੈਣੀ ਆ ਅੱਡ। ਇਹ ਸੰਤਰੀ ਤਾਂ ਅੱਡ ਪੁਣ ਲੈਣੀ ਆ ਤੇ ਇਹ ਪੀਲੇ ਅੱਡ ਪੋਣੀ ਨਾਲ ਪੁਣ ਲੈਣੀ ਆ ਛੋਟੀ ਨਾਲੇ। ਛੋਟੀ 'ਚ ਹੀ ਆ ਜਾਣੇ ਨੇ ਵੈਸੇ ਦੋਹੇ। ਇਹ ਦੇਖੋ, ਪਾਣੀ ਨੁੱਚੜ ਰਿਹਾ ਹਾਲੇ, ਜਿਵੇਂ ਆਪਾਂ ਚਾਹ ਪੁਣਦੇ ਹਾਂ ਇਵੇਂ ਨੁੱਚੜ ਜੂ। ਤੇ ਇਹ ਪੀਲੇ ਵੀ ਇੱਕ ਕੌਲੀ 'ਚ ਪੀਲੇ ਪੁਣ ਲੈਣੀ ਆ। ਤੇ ਲੋ ਜੀ, ਪੁਣ ਕੇ ਵੈਸੇ ਉਹਨਾਂ ਨਾਲੋਂ ਨਰਮ ਲੱਗਦੇ ਨੇ ਇਹ। ਉਹ ਥੋੜ੍ਹੇ ਜਿਹੇ ਕੈੜੇ ਕੈੜੇ ਅਤੇ ਕਰੰਚੀ ਕਰੰਚੀ ਜਿਹੇ ਨੇ, ਇਹ ਨਰਮ ਨੇ। ਖਰਬੂਜਾ ਨਰਮ ਹੁੰਦਾ ਖਾਣ ਨੂੰ, ਥੋੜ੍ਹਾ ਜਿਹਾ ਤਰਬੂਜ ਸਖਤ ਹੁੰਦਾ, ਇਹਦੇ ਕਰਕੇ ਇਹ ਵੀ ਨਰਮ ਜਿਹੇ ਲੱਗਦੇ ਨੇ ਥੋੜ੍ਹੇ ਜਿਹੇ। ਬਾਕੀ ਸੁੱਕ ਕੇ ਤਾਂ ਸੁੱਕ ਜਾਣੇ ਨੇ, ਇਹਨਾਂ ਨੇ ਸੁਕਾ ਲੈਣੇ ਨੇ, ਆਪਾਂ ਅੰਦਰ ਹੀ ਸੁਕਾ ਲਾਂਗੇ ਚੁੰਨੀ 'ਤੇ, ਕੱਪੜੇ 'ਤੇ। ਧੁੱਪਾਂ ਬਹੁਤ ਪੈਂਦੀਆਂ ਨੇ, ਸੇਕ ਬਹੁਤ ਪੈਂਦਾ, ਅੰਦਰੇ ਵਧੀਆ ਸੁੱਕ ਜਾਣੇ ਨੇ। ਲੋ ਜੀ, ਹੁਣ ਇਹ ਪੀਲੇ ਇਹ 'ਚ ਝਾਰਨੀ 'ਚ ਆਹ ਕਰ ਲੈਣੇ, ਪੁਣ ਲੈਂਦੇ ਹਾਂ। ਪੁਣ ਕੇ ਤੇ ਲੋ ਜੀ, ਪਾਣੀ ਮੈਂ ਵਿੱਚੇ ਪਾਤਾ ਸੀਗਾ ਜਿਹੜਾ, ਚੰਗੀ ਤਰ੍ਹਾਂ ਉੱਚੜ ਜਾਣਗੇ ਦੋਨੇ ਦੋਹੇ ਕੌਲੀਆਂ 'ਚ। ਹੁਣ ਪਾਣੀ ਨੁੱਚੜ ਜਵੇ ਘੰਟਾ ਸਾਰਾ, ਦੋ ਘੰਟੇ, ਉਸ ਤੋਂ ਬਾਅਦ ਇਹਨਾਂ ਨੂੰ ਫਿਰ ਸੁਕਾ ਕੇ ਪਾ ਲੈਂਦੇ ਹਾਂ। ਤੇ ਲੋ ਜੀ, ਹੁਣ ਸੁੱਕ ਗਏ, ਸੁੱਕ ਕੇ ਇਹ ਪਾ ਦੇਣੇ ਆਪਾਂ ਇਹ ਚੁੰਨੀ 'ਤੇ ਸੁੱਕਣੇ ਪਾ ਦੇਣੇ ਆ। ਦੇਖੋ, ਸੰਤਰੀ ਤੇ ਪੀਲੇ ਦੋ ਰੰਗਾਂ ਦੇ ਸੁਕਾ ਕੇ ਸ਼ਾਮ ਤੱਕ ਸੁੱਕ ਜਾਣੇ ਨੇ ਇਹਨਾਂ ਨੇ ਵਧੀਆ, ਚਾਰ ਪੰਜ ਘੰਟੇ ਸੁੱਕ ਜਾਣਾ। ਇਹਨਾਂ ਨੂੰ ਧੋ ਸੁੱਕਣੇ ਪਾ ਦੇਣੀ, ਅੰਦਰ ਹੀ ਪਾ ਤੇ ਮੈਂ ਫੋਲ ਕੇ। ਪੱਖੇ ਦੀ ਵੀ ਲੋੜ ਨਹੀਂ ਹੈਗੀ ਹੁਣ ਤਾਂ, ਗਰਮੀ ਆ, ਗਰਮੈਸ਼ ਆ ਅਤੇ ਨਾਲੇ ਹਵਾ ਚੱਲਦੀ ਆ ਬਹੁਤ। ਇਹਦੇ ਕਰਕੇ ਫਿਰ ਮੈਂ ਅੰਦਰੇ ਫੋਲ ਦਿੰਦੀ, ਉੱਤੋਂ ਢੱਕ ਦਿੰਦੀ ਇਹਨਾਂ ਨੂੰ ਮੱਖੀਆਂ ਮੁੱਖੀਆਂ ਤੋਂ। ਅਤੇ ਲਓ ਜੀ, ਉੱਪਰੋਂ ਢੱਕ ਤੇ ਬੈੱਡਾਂ 'ਤੇ ਸੁੱਕਣੇ ਪਾਤੇ ਸੀਗੇ, ਹੁਣ ਤਾਂ ਨੁੱਚੜ ਗਏ। ਦੇਖੋ ਕਿੰਨੇ ਵਧੀਆ ਸੁੱਕ ਗਏ, ਚੰਗੀ ਤਰ੍ਹਾਂ ਸੁੱਕ ਗਏ, ਨਾਲ ਜੁੜ ਗਏ। ਦੇਖੋ, ਮਿੱਠੇ ਕਰਕੇ ਚਿਪਕ ਗਏ ਨਾਲ, ਚਾਣੀ ਕਰਕੇ। ਅਤੇ ਖਾ ਕੇ ਦੇਖਿਆ, ਟੇਸਟ ਨੇ, ਵਧੀਆ ਨੇ, ਉਹਦੇ ਨਾਲੋਂ ਵੀ ਨਰਮ ਨੇ ਇਹ, ਖਰਬੂਜੇ ਵਾਲੇ ਬੀਆਂ ਨਾਲੋਂ ਵੀ ਵਧੀਆ ਬਣ ਗਏ। ਅਤੇ ਲੋ ਜੀ ਵਾਹਿਗੁਰੂ ਜੀ, ਹੁਣ ਇਹ ਪਾਇਆ ਜਾਂਦਾ ਚੈਰੀ, ਉਹਦੇ ਵਿੱਚ ਪਾ ਲਿਆ ਕਰਾਂਗੇ, ਬਨਾਨਾ ਸ਼ੇਕ 'ਚ ਜਾਂ ਕੁਛ ਹੋਰ ਬਣਾਉਂਦੇ ਆ ਉਹਦੇ ਵਿੱਚ ਪਾਇਆ ਜਾਂਦਾ। ਵਧੀਆ ਬਣ ਗਏ ਨੇ। ਇੱਕ ਥਾਂ ਇਕੱਠੇ ਕਰ ਦੂੰਗੀ ਮੈਂ, ਕੌਲੀ 'ਚ ਇਕੱਠੇ ਕਰਕੇ ਰੱਖ ਦੂੰ, ਫਰਿੱਜ 'ਚ ਲਾ ਦਾਂਗੇ ਲਿਫਾਫੇ 'ਚ ਪਾ ਕੇ ਜਾਂ ਕੌਲੀ 'ਚ ਪਾ ਕੇ ਰੱਖ ਦੂੰਗੀ, ਜਦੋਂ ਲੋੜ ਹੋਈ ਉਦੋਂ ਕੱਢ ਲਏ। ਤੇ ਲੋ ਜੀ ਵਾਹਿਗੁਰੂ ਜੀ, ਨਾਲ ਚਿਪਕੇ ਪਏ ਨੇ, ਹੁਣ ਲਾਉਣੇ ਔਖੇ ਹੋ ਗਏ, ਹੁਣ ਤਾਂ ਜੁੜੇ ਪਏ ਨੇ ਨਾਲ, ਹੁਣ ਲਾਹਾਂ ਇਹਨਾਂ ਨੂੰ ਚੰਗੀ ਤਰ੍ਹਾਂ। ਤੇ ਲੋ ਜੀ, ਇਕੱਠੇ ਕਰ ਲਏ ਮੈਂ, ਨਾਲ ਜੁੜ ਗਏ, ਵਧੀਆ ਬਣ ਗਏ।
ਤੇ ਘਰੇ ਬਣਾ ਲਿਆ ਆਪਾਂ ਨੇ ਚੈਰੀ ਤਿਆਰ ਖਰਬੂਜੇ ਦੇ ਛਿਲਕਿਆਂ ਤੋਂ ਤੇ ਤਰਬੂਜ ਦੇ ਛਿਲਕਿਆਂ ਤੋਂ ਘਰੇ ਚੈਰੀ ਤਿਆਰ ਕਰ ਲਈ ਆਪਾਂ ਨੇ, ਮਿੱਠਾ ਪਾ ਕੇ, ਚਾਸ਼ਣੀ ਬਣਾ ਕੇ, ਰੰਗਦਾਰ ਪਾ ਕੇ, ਤੇ ਪੀਲੇ ਤੇ ਲਾਲ ਬਣ ਗਏ। ਤੇ ਲੋ ਜੀ ਵਾਹਿਗੁਰੂ ਜੀ, ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਜ਼ਰੂਰ ਜ਼ਰੂਰ ਟਰਾਈ ਕਰਕੇ ਦੇਖਿਓ, ਤੁਸੀਂ ਵੀ ਬਣਾ ਕੇ ਦੇਖਿਓ।